ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਜ ਬਣਾਵਾਂਗੇ ਜੀ ਆਪਾਂ ਆਲੂ ਗੋਭੀ ਦੀ ਸਬਜ਼ੀ। ਆਲੂ ਗੋਭੀ ਕੱਟ ਕੇ ਕਰ ਲਈ ਆਪਾਂ ਤਿਆਰ। ਇੱਧਰ ਆਪਣਾ ਤੜਕਾ ਵੀ ਹੋ ਗਿਆ ਤਿਆਰ ਜੀ। ਤੇ ਤੜਕਾ ਪਿਆਜ਼ ਤੇ ਅਦਰਕ ਤੇ ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਨਹੀਂ ਵੈਸੇ ਉਹ ਲਾਲ ਮਿਰਚਾਂ ਹੋ ਗਈਆਂ ਜਿਹੜੀਆਂ ਹਰੀਆਂ ਮਿਰਚਾਂ ਸੀ, ਠੀਕ ਹੈ ਜੀ। ਤੇ ਆਪਾਂ ਰਹਿ ਗਿਆ ਸੀ ਇਕੱਲਾ ਟਮਾਟਰ, ਟਮਾਟਰ ਕੱਟ ਕੇ ਕਰ ਲਾਂਗੇ ਤਿਆਰ, ਠੀਕ ਹੈ ਜੀ। ਤੇ ਇੰਨੇ ਪਾਣੀ ਸੁੱਕਦਾ ਜੀ ਕੜਾਹੀ 'ਚੋਂ, ਆਪਾਂ ਕੱਟ ਲਈਏ ਟਮਾਟਰ। ਤੇ ਆਪਾਂ ਅੱਜ ਸ਼ਾਮ ਨੂੰ ਬਲੌਗ ਸ਼ੁਰੂ ਕਰਿਆ ਜੀ ਤੇ ਸ਼ਾਮ ਨੂੰ ਦਾ ਟਾਈਮ ਆ ਜੀ, ਠੀਕ ਹੈ ਜੀ। ਤੇ ਸ਼ਾਮ ਨੂੰ ਆਪਾਂ ਬਲੌਗ ਸ਼ੁਰੂ ਕਰਿਆ ਜੀ। ਤੇ ਲੋ ਜੀ, ਆਪਾਂ ਟਮਾਟਰ ਕੱਟ ਲਈਏ ਤੇ ਫਿਰ ਆਪਾਂ ਪਾਵਾਂਗੇ ਕੜਾਹੀ 'ਚ ਤੇਲ। ਕੜਾਹੀ ਆਪਾਂ ਰੱਖਤੀ ਜੀ ਤੇ ਪਾਣੀ ਸੁੱਕ ਰਿਹਾ ਜੀ। ਤੇ ਧੋਈ ਸੀ ਨਾ ਕੜਾਹੀ, ਇਸ ਕਰਕੇ ਉਹਦੇ ਵਿੱਚ ਥੋੜ੍ਹਾ ਬਹੁਤਾ ਪਾਣੀ, ਫਿਰ ਪਾਣੀ ਨਾ ਸੜਨ ਸੜਨ ਜੇ ਹੋਣ ਲੱਗ ਜਾਂਦਾ ਜੀ। ਤੇ ਆਪਾਂ ਚੰਗੀ ਤਰ੍ਹਾਂ ਕੜਾਹੀ ਨੂੰ ਸੁੱਕ ਜਾਣ ਦੇ ਜੀ, ਫਿਰ ਆਪਾਂ ਤੇਲ ਪਾ ਦਾਂਗੇ ਜੀ। ਤੇ ਅੱਜ ਬੱਚੇ ਕਹਿ ਰਹੇ ਸੀ ਗੋਭੀ ਖਾਣੀ ਹੈ ਤੇ ਗੋਭੀ ਬਹੁਤ ਜ਼ਿਆਦਾ ਮਹਿੰਗੀ ਹੋਈ ਪਈ ਹੈ ਜੀ। ਸਬਜ਼ੀ ਵੈਸੇ ਸਾਰੀ ਮਹਿੰਗੀ ਹੈ ਜੀ। ਲਓ ਜੀ, ਆਪਾਂ ਪਾ ਦਈਏ ਤੇਲ। ਤੇਲ ਗਰਮ ਹੋਏਗਾ ਜੀ, ਫਿਰ ਪਾ ਦਾਂਗੇ ਜੀ ਆਪਾਂ ਜੀਰਾ। ਤੇ ਤੇਲ ਕੜ ਜਾਣ ਦੇ ਜੀ, ਫਿਰ ਪਾਵਾਂਗੇ ਜੀਰਾ, ਠੀਕ ਹੈ ਜੀ। ਤੇ ਬਹੁਤਾ ਨਹੀਂ ਆਪਾਂ ਕਾੜਦੇ ਜੀ, ਬਸ ਫਿਰ ਕੜਾਹੀ ਨਾ ਬਹੁਤੀ ਹਲਕੀ ਹੈ ਜੀ ਤੇ ਫਿਰ ਜ਼ਿਆਦਾ ਜਲਦੀ ਗਰਮ ਹੋ ਜਾਂਦਾ ਤੇਲ। ਤੇ ਬਸ ਤੇਲ ਨੂੰ ਗਰਮ ਹੋ ਜਾਣ ਦੇ ਜੀ ਹਲਕਾ ਜਿਹਾ, ਤੇ ਫਿਰ ਆਪਾਂ ਕਰਾਂਗੇ ਜੀ, ਜੀਰਾ ਪਾਵਾਂਗੇ ਜੀ, ਠੀਕ ਹੈ ਜੀ। ਤੇ ਇੰਨੇ ਆਪਣਾ ਤੇਲ ਗਰਮ ਹੁੰਦਾ ਜੀ ਤੇ ਆਪਾਂ ਰੱਖ ਦਈਏ ਦੁੱਧ ਗਰਮ। ਤੇ ਗਰਮ ਦੁੱਧ ਮੰਗਾਇਆ ਸੀ ਜੀ ਆਪਾਂ ਹਰਦੀਪ ਤੋਂ, ਤੇ ਦੁੱਧ ਰੱਖ ਦਈਏ ਜੀ ਆਪਾਂ ਗਰਮ ਹੋਣਾ, ਠੀਕ ਹੈ ਜੀ। ਤੇ ਲਓ ਜੀ, ਆਪਾਂ ਦੁੱਧ ਰੱਖ ਦਾਂਗੇ। ਤੇ ਖੜੇ ਆ ਜੀ ਆਪਾਂ, ਚਲੋ ਦੁੱਧ ਗਰਮ ਕਰ ਦਿੰਨੇ ਆ ਨਾਲ ਦੀ ਨਾਲ, ਐਨੇ ਆਪਣਾ ਤੇਲ ਗਰਮ ਹੁੰਦਾ ਜੀ। ਲਓ ਜੀ, ਤੇ ਦੁੱਧ ਆਪਾਂ ਪੁਣ ਲਿਆ ਜੀ ਡੱਬੂ 'ਚ ਧੋ ਕੇ, ਠੀਕ ਹੈ ਜੀ। ਤੇ ਐਨੇ ਆਪਣਾ ਦੁੱਧ ਗਰਮ ਹੁੰਦਾ ਜੀ ਤੇ ਆਪਣਾ ਤੇਲ ਵੀ ਗਰਮ ਹੋ ਗਿਆ ਜੀ। ਤੇ ਆਪਾਂ ਪਾ ਦਾਂਗੇ ਹੁਣ ਜੀਰਾ, ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਪਾਣੀ। ਦੁੱਧ ਆਇਆ ਨਾ ਵੀ ਜਿਹੜਾ ਲੱਗਿਆ ਹੋਇਆ ਸਾਰਾ ਹੰਘਾਲ ਕੇ ਜੀ ਪਾਣੀ ਪਾ ਦਾਂਗੇ ਜੀ। ਲਓ ਜੀ, ਆਪਣਾ ਤੇਲ ਗਰਮ ਹੋ ਗਿਆ, ਧੂੰਆਂ ਮਾਰਨ ਲੱਗ ਗਿਆ ਤੇਲ, ਤੇ ਪਾ ਦਾਂਗੇ ਆਪਾਂ ਜੀਰਾ, ਠੀਕ ਹੈ ਜੀ। ਤੇ ਜੀਰਾ ਗਰਮ ਹੋ ਗਿਆ ਜੀ ਤੇ ਜੀਰਾ ਭੁੰਨਿਆ ਗਿਆ ਜੀ। ਹੁਣ ਪਾ ਦਾਂਗੇ ਆਪਾਂ ਪਿਆਜ਼।
ਪਿਆਜ਼ ਨੂੰ ਭੁੰਨ ਲਈਏ ਜੀ, ਫਿਰ ਪਾਵਾਂਗੇ ਜੀ, ਠੀਕ ਹੈ। ਇੱਧਰ ਆਪਣੇ ਥੋੜ੍ਹੇ ਜਿਹੇ ਭਾਂਡੇ ਪਏ ਸੀ ਜੀ ਲਾਣੇ ਵਾਲੇ, ਉਹ ਲਾ ਦਈਏ ਜੀ ਆਪਾਂ। ਤੇ ਜਿਹੜੇ ਆਟੇ ਕੋਟੇ ਦੇ ਭਾਂਡੇ ਆ ਜੀ, ਉਹ ਆਟਾ ਗੁੰਨ ਲਿਆ ਸੀ ਜੀ ਆਪਾਂ, ਆਟਾ ਗੁੰਨ ਲਿਆ ਤੇ ਫਿਰ ਚਲੋ ਸਬਜ਼ੀ ਤਾਂ ਜਲਦੀ ਹੋ ਜਾਂਦੀ ਹੈ, ਸੁੱਕੀ ਸਬਜ਼ੀ ਤਾਂ ਜੀ ਜਲਦੀ ਹੋ ਜਾਂਦੀ ਹੈ। ਆਪਾਂ ਆਟਾ ਪਹਿਲੇ ਗੁੰਨ ਕੇ ਰੱਖ ਲਿਆ ਸੀ ਜੀ। ਤੇ ਭਾਂਡੇ ਭੁੰਡੇ ਜਿਹੜੇ ਧੋਏ ਸੀ ਜੀ ਉਹ। ਲਓ ਜੀ, ਆਪਣਾ ਤੜਕਾ ਹੋ ਗਿਆ ਤਿਆਰ ਤੇ ਪਾ ਦਈਏ ਜੀ ਆਪਾਂ ਲਾਲ ਟਮਾਟਰ ਤੇ ਹਰੀਆਂ ਮਿਰਚਾਂ। ਤੇ ਪਹਿਲਾਂ ਪਾਇਆ ਸੀ ਜੀ ਆਪਾਂ ਅਦਰਕ ਤੇ ਨਾਲ ਦੀ ਨਾਲ ਪਾ ਦਾਂਗੇ ਆਪਾਂ ਪਿਆਜ਼ ਤੇ ਮਿਰਚਾਂ ਜੀ, ਠੀਕ ਹੈ ਜੀ। ਤੇ ਦੁੱਧ ਆਪਣਾ ਹੋ ਗਿਆ ਗਰਮ ਜੀ, ਘੱਟ ਕਰਿਆ ਜੀ ਤੇ ਥੋੜ੍ਹਾ ਜਿਹਾ ਹੋਰ ਰਿੱਝ ਲੈਣ ਦੇ ਜੀ ਦੁੱਧ। ਤੇ ਗਰਮ ਹੋ ਗਿਆ ਕੁਛ ਤੇ ਇੱਕ ਅੱਧੀ ਉਬਾਲੀ ਆਪਾਂ ਹੋਰ ਦਵਾ ਦਾਂਗੇ ਦੁੱਧ ਨੂੰ। ਤੇ ਗੈਸ ਆਪਾਂ ਘੱਟ ਕਰਤਾ ਦੁੱਧ ਵਾਲਾ, ਠੀਕ ਹੈ। ਤੇ ਲਓ ਜੀ, ਪਾ ਦਈਏ ਆਪਾਂ ਨੂਣ ਮਿਰਚ। ਨੂਣ ਨਾ ਹੈ ਨਹੀਂ ਸੀ ਡੱਬੇ 'ਚ ਤੇ ਨੂਣਦਾਨੀ 'ਚ, ਤੇ ਜਿਹੜਾ ਡੱਬੇ 'ਚ ਜੀ ਉਹ ਪਾ ਦਾਂਗੇ ਜੀ, ਫਿਰ ਆਪਾਂ ਫੈਟਕ ਪਾਵਾਂਗੇ ਜੀ ਬਾਅਦ ਮੇ। ਲਓ ਜੀ, ਆਪਾਂ ਨੂਣ ਪਾ ਦਿੰਨੇ ਆ ਜੀ ਤੇ ਨਾਲ ਦੀ ਨਾਲ ਸਾਰੇ ਮਸਾਲੇ ਪਾ ਦਾਂਗੇ ਜੀ। ਮਿਰਚਾਂ, ਸਾਰਾ ਨੂਣ ਮਿਰਚ ਪਾ ਦਈਏ ਜੀ, ਠੀਕ ਹੈ ਜੀ। ਤੇ ਪਹਿਲਾਂ ਆਪਾਂ ਚੰਗੀ ਤਰ੍ਹਾਂ ਸਬਜ਼ੀ ਧੋਈ ਜੀ, ਮੈਨੂੰ ਡਰ ਸੀ ਨਾ ਵੀ ਰੇਹਾਂ ਸਪਰੇਹਾਂ ਵਾਲੀ ਸਬਜ਼ੀਆਂ ਆ ਰਹੀਆਂ ਜੀ, ਕੋਈ ਖਾਣੇ ਵਾਲੀ ਚੀਜ਼ ਤਾਂ ਰਹੀ ਨਹੀਂ ਜੀ। ਤੇ ਗਰਮ ਪਾਣੀ ਨਾਲ ਨਾ ਮੈਂ ਚੰਗੀ ਤਰ੍ਹਾਂ ਧੋ ਲਈ ਸੀ ਜੀ ਸਬਜ਼ੀ ਤੇ ਗੋਭੀ ਨਾਲੇ ਚੰਗੀ ਤਰ੍ਹਾਂ ਧੋ ਲਈ ਸੀ। ਤੇ ਲਓ ਜੀ, ਆਪਣਾ ਤੜਕਾ ਤਿਆਰ ਹੋ ਗਿਆ, ਨਾਲੇ ਆਪਣਾ ਦੁੱਧ ਹੋ ਗਿਆ ਜੀ ਗਰਮ, ਠੀਕ ਹੈ ਜੀ। ਤੇ ਤੜਕਾ ਆਪਣਾ ਐਨ ਤਿਆਰ ਹੋ ਗਿਆ ਜੀ, ਤੇਲ ਛੱਡ ਗਿਆ ਜੀ। ਤੇ ਲਓ ਜੀ, ਪਾ ਦਾਂਗੇ ਆਪਾਂ ਆਲੂ ਗੋਭੀ ਤੇ, ਠੀਕ ਹੈ ਜੀ। ਤੇ ਹਰਦੀਪ ਹਮਾਰਾ ਗਿਆ ਹੋਇਆ ਜੀ ਬਾਹਰ ਨੂੰ ਖੇਡਣ, ਤੇ ਵੱਡਾ ਬੇਟਾ ਤਾਂ ਮੇਰਾ ਪਤਾ ਹੀ ਹੈ ਜੀ, ਭੈਣ ਕੋਲੇ ਹੈ ਜੀ ਤੇ ਘਰ ਮੇਰੇ। ਤੇ ਲਓ ਜੀ, ਸਬਜ਼ੀ ਆਪਣੀ ਆਪਾਂ ਮਿਕਸ ਕਰ ਲਈਏ ਜੀ, ਚੰਗੀ ਤਰ੍ਹਾਂ ਰਲਾ ਲਈਏ ਜੀ। ਤੇ ਫਿਰ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਪਾਣੀ, ਬਹੁਤਾ ਨਹੀਂ ਪਾਣੀ ਪਾਉਂਦੇ ਜੀ। ਵੈਸੇ ਨਾ ਮੈਂ ਗਰਮ ਪਾਣੀ 'ਚ ਚੰਗੀ ਤਰ੍ਹਾਂ ਧੋਈ ਸੀ ਜੀ ਸਬਜ਼ੀ, ਤੇ ਕੱਲੀ ਗੋਭੀ ਧੋਈ ਸੀ ਜੀ, ਆਲੂ ਤਾਂ ਮੈਂ ਚੱਲ ਠੰਡੇ ਪਾਣੀ ਨਾਲ ਹੀ ਧੋ ਲਏ ਸੀ ਜੀ। ਤੇ ਗੋਭੀ 'ਚ ਆਇਆ ਜੀ ਕਈ ਵਾਰੀ ਹੁਣ ਵੈਸੇ ਕੀੜੇ ਕਾੜੇ ਤਾਂ ਹਜੇ ਨਹੀਂ ਆਉਣ ਲੱਗੇ, ਤੇ ਵੈਸੇ ਫਿਰ ਵੀ ਡਰ ਲੱਗਦਾ ਜੀ ਵੀ ਰੇਹਾਂ ਸਪਰੇਹਾਂ ਪਾਈਆਂ ਹੁੰਦੀਆਂ ਜੀ ਹੈ ਨਾ ਸਬਜ਼ੀ 'ਚ, ਤੇ ਵੈਸੇ ਸਾਰੀ ਚੀਜ਼ 'ਚ ਰੇਹਾਂ ਸਪਰੇਹਾਂ ਵਾਲੀ ਆ ਰਹੀ ਹੈ ਜੀ। ਤੇ ਮੈਂ ਚੰਗੀ ਤਰ੍ਹਾਂ ਨਾ ਗਰਮ ਪਾਣੀ 'ਚ ਧੋ ਲਈ ਸੀ ਜੀ ਗੋਭੀ। ਤੇ ਹੁਣ ਆਪਾਂ ਪਾ ਦਾਂਗੇ ਜੀ, ਥੋੜ੍ਹਾ ਜਿਹਾ ਪਾਇਆ ਆਪਾਂ ਪਾਣੀ। ਲਓ ਜੀ, ਇੱਕ ਪਾਸੇ ਆਪਾਂ ਦੁੱਧ ਰੱਖ ਦਈਏ ਜੀ, ਕੱਢ ਦਾਂਗੇ ਦੁੱਧ। ਤੇ ਲਓ ਜੀ, ਜਦੋਂ ਆਪਣੀ ਸਬਜ਼ੀ ਤਿਆਰ ਹੋਏਗੀ ਜੀ ਫਿਰ ਮਿਲ। ਗੈਸ ਨੂੰ ਕਰਤਾ ਸੀ ਆਪਾਂ ਬੰਦ ਤੇ ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ ਤੇ ਆਪਣਾ ਆਟਾ ਗੁੰਨਿਆ ਪਿਆ ਜੀ। ਉਸ ਤੋਂ ਬਾਅਦ ਤਾਰਾਂਗੇ ਜੀ ਆਪਾਂ ਰੋਟੀ ਬਣਾਵਾਂਗੇ ਜੀ। ਤੇ ਇੱਥੇ ਕਰਦੇ ਆਪਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰਨਾ ਜੀ। ਤੁਹਾਡੀ ਸਪੋਰਟ ਦੀ ਵੱਧ ਤੋਂ ਵੱਧ ਲੋੜ ਹੈ ਜੀ, ਸਪੋਰਟ ਵੱਧ ਤੋਂ ਵੱਧ ਕਰਨੀ ਜੀ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਤੇ ਮਿਲਾਂਗੇ ਜੀ ਆਪਾਂ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।